A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ 17 ਸਤੰਬਰ ਹੈ, ਜੋ ਇਹ ਬਾਬਾ ਵਿਸ਼ਵਕਰਮਾ ਜੀ ਦਾ ਪੂਜਨ ਦਿਵਸ ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਪੂਜਨ ਦਿਵਸ ਮਨਾਇਆ ਜਾਂਦਾ ਹੈ। ਸੋ ਇਸ ਪੂਜਨ ਦਿਵਸ ਦੇ ਸੰਬੰਧ ਦੇ ਵਿੱਚ ਕੁਰਾਲੀ ਜੋ ਵਿਸ਼ਵਕਰਮਾ ਮੰਦਰ ਸਭਾ ਹੈ, ਉਹਨਾਂ ਦੇ ਵੱਲੋਂ ਅੱਜ ਇੱਥੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਹੋਰ ਵੀ ਵੱਖ-ਵੱਖ ਬਿਮਾਰੀਆਂ ਦੇ ਡਾਕਟਰ ਪਹੁੰਚੇ ਹੋਏ ਨੇ। ਆਓ ਤੁਹਾਨੂੰ ਇੱਥੋਂ ਦੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਜੋ ਇਸ ਵਿਸ਼ਵਕਰਮਾ ਸਭਾ ਦੇ ਪ੍ਰਧਾਨ ਨੇ ਮਾਸਟਰ ਸਰਦਾਰ ਗੁਰਮੁਖ ਸਿੰਘ ਜੀ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਆਓ ਫਿਰ ਦੇਖਦੇ ਹਾਂ ਪੂਰੀ ਜਾਣਕਾਰੀ।
ਹਾਂਜੀ ਮਾਸਟਰ ਜੀ, ਤੁਸੀਂ ਸ਼੍ਰੀ ਵਿਸ਼ਵਕਰਮਾ ਮੰਦਿਰ ਸਭਾ ਕੁਰਾਲੀ ਦੇ ਪ੍ਰਧਾਨ ਵੀ ਹੋ। ਜੋ ਜਿਹੜੀ 17 ਸਤੰਬਰ ਹੈ, ਇੱਕ ਵਿਸ਼ਵਕਰਮਾ ਪੂਜਨ ਦਿਵਸ ਹੁੰਦਾ, ਜੋ ਪੂਰੇ ਹਿੰਦੁਸਤਾਨ ਦੇ ਵਿੱਚ ਅਤੇ ਵਿਦੇਸ਼ਾਂ ਦੇ ਵਿੱਚ ਵੀ ਮਨਾਇਆ ਜਾਂਦਾ। ਸੋ ਇਸ ਸੰਬੰਧ ਦੇ ਵਿੱਚ ਅੱਜ ਜੋ ਵਿਸ਼ਵਕਰਮਾ ਭਵਨ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਤੇ ਅੱਗੇ ਵੀ ਤੁਸੀਂ 17 ਸਤੰਬਰ ਨੂੰ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਆ, ਕੀ ਕਹੋਗੇ?
ਅਸੀਂ ਅੱਜ ਵਿਸ਼ਵਕਰਮਾ ਪੂਜਾ ਦਿਵਸ ਦੇ ਉਪਲਬਧ ਵਿੱਚ ਦੂਜਾ ਕੈਂਪ ਲਗਾਉਣ ਜਾ ਰਹੇ ਹਾਂ। ਵਿਸ਼ਵਕਰਮਾ ਜੀ ਦੇ ਪੂਰਨਿਆਂ ਤੇ ਚੱਲਦਿਆਂ ਮਨੁੱਖਤਾ ਦੀ ਸੇਵਾ ਕਰਨਾ ਸਾਡੀ ਸਭਾ ਨੇ ਆਪਣਾ ਫਰਜ਼ ਸਮਝਿਆ। ਉਸ ਨੂੰ ਮੁੱਖ ਰੱਖਦਿਆਂ ਅਸੀਂ ਅੱਜ ਇਹ ਕੈਂਪ ਲਗਾਇਆ। ਇਹਦੇ ਵਿੱਚ ਅਸੀਂ ਉਹਨਾਂ ਜ਼ਰੂਰਤਮੰਦ ਵਿਅਕਤੀਆਂ ਨੂੰ, ਜਿਹੜੇ ਕਿ ਲੈਂਸ ਨਹੀਂ ਪਵਾ ਸਕਦੇ, ਜਿਨ੍ਹਾਂ ਦੀ ਨਿਗਾਹ ਕਮਜ਼ੋਰ ਹੈ, ਉਹਨਾਂ ਦੀ ਅਸੀਂ ਮਦਦ ਕਰਨ ਜਾ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਵਿਅਕਤੀ ਜਿਹੜੇ ਨੇ, ਉਹਨਾਂ ਨੂੰ ਅੱਖਾਂ ਨੂੰ ਆਪਰੇਟ ਕੀਤਾ ਜਾ ਸਕੇ। ਤੇ ਇਹ ਆਪਰੇਸ਼ਨ ਜਿਹੜੇ ਨੇ, ਚੰਡੀਗੜ੍ਹ ਵਿਖੇ ਡਾਕਟਰ ਦਵਿੰਦਰ ਬਿਰਦੀ, ਜਿਹੜੇ ਕਿ ਬਹੁਤ ਅੱਖਾਂ ਦੇ ਸਪੈਸ਼ਲਿਸਟ ਨੇ, ਉਹਨਾਂ ਦੁਆਰਾ ਕੀਤੇ ਜਾਣੇ ਨੇ। ਸੋ ਮਨੁੱਖਤਾ ਦੀ ਸੇਵਾ ਦੇ ਫਰਜ਼ ਨੂੰ ਸਮਝਦਿਆਂ ਸਾਡੀ ਸਭਾ ਨੇ ਇਹ ਕੈਂਪ ਆਯੋਜਿਤ ਕੀਤਾ ਹੈ।
ਜੀ, ਹੋਰ ਵੀ ਕਈ ਤਰ੍ਹਾਂ ਦੇ ਡਾਕਟਰ ਆਏ ਹੋਏ ਨੇ?
ਹਾਂਜੀ, ਹੋਰ ਸਾਡੇ ਕੋਲੇ ਗਾਇਨੀ ਦੇ, ਹੱਡੀਆਂ ਦੇ, ਕਿਡਨੀ ਦੇ, ਹਾਰਟ ਦੇ ਸਪੈਸ਼ਲਿਸਟ ਡਾਕਟਰ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਦਾ ਵੀ ਜਿੰਨੇ ਅੱਜ ਮਰੀਜ਼ ਇੱਥੇ ਆਏ ਨੇ, ਉਹਨਾਂ ਦਾ ਫਾਇਦਾ ਉਠਾ ਰਹੇ ਨੇ ਤੇ ਬਹੁਤ ਵੱਡੀ ਗਿਣਤੀ 'ਚ ਮਰੀਜ਼ ਇੱਥੇ ਆ ਰਹੇ ਨੇ। ਸੋ ਅਸੀਂ ਇਹਨਾਂ ਕੈਂਪਾਂ ਨੂੰ ਹਰ ਸਾਲ ਆਯੋਜਿਤ ਕਰਨ ਦੀ ਯੋਜਨਾ ਬਣਾ ਰਹੇ ਹਾਂ ਤੇ ਤਾਂ ਕਿ ਲੋਕਾਈ ਦਾ ਜਿਹੜੀ ਸੇਵਾ ਕੀਤੀ ਜਾ ਸਕੇ।
ਜੀ।
ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੇਸਣ ਪਾਈਐ। ਜੇ ਅਸੀਂ ਲੋਕ ਆਪਣੀ ਸੇਵਾ ਤਾਂ ਹਰ ਕੋਈ ਕਰ ਲੈਂਦਾ, ਜਿਹੜਾ ਦੂਜੇ ਲਈ ਜਿਉਂਦਾ ਉਸ ਨੂੰ ਦਰਗਾਹ ਵਿੱਚ ਵੀ ਅੱਗੇ ਜਾ ਕੇ ਉਹਨੂੰ ਢੋਈ ਮਿਲਦੀ ਹੈ। ਸੋ ਇਸ ਮਕਸਦ ਨੂੰ ਮੁੱਖ ਰੱਖਦੇ ਹਾਂ ਅਸੀਂ ਲੋਕਾਈ ਦੀ ਸੇਵਾ ਕਰਨ ਲਈ ਇਹ ਕੈਂਪ ਆਯੋਜਿਤ ਕਰਦੇ ਹਾਂ। ਸਾਡੀ ਸਭਾ ਦੇ ਸਾਰੇ ਮੈਂਬਰ ਸਾਹਿਬਾਨ, ਚੇਅਰਮੈਨ ਜਸਵਿੰਦਰ ਗੋਲਡੀ, ਦਰਸ਼ਨ ਧੀਮਾਨ ਜੀ, ਹਰਨੇਕ ਸਿੰਘ ਜੀ, ਵਿਨੋਦ ਧੀਮਾਨ ਜੀ, ਅਵਤਾਰ ਸਿੰਘ ਜੀ ਕੈਨੇਡਾ, ਮੈਡਮ ਸੀਮਾ ਧੀਮਾਨ ਜੀ, ਸਵਰਨ ਸਿੰਘ ਜੀ, ਪਰਮਿੰਦਰ ਸਿੰਘ ਜੀ ਸ਼ਾਨ ਸਿਲਾਈ ਮਸ਼ੀਨ, ਹੋਰ ਸਾਰੇ ਮੈਂਬਰ ਸਾਹਿਬਾਨ ਜਿਹੜੇ ਨੇ, ਵੱਧ ਚੜ੍ਹ ਕੇ ਇਹਨਾਂ ਕੈਂਪਾਂ ਨੂੰ ਆਯੋਜਿਤ ਕਰਨ ਲਈ ਸਾਨੂੰ ਸਹਿਯੋਗ ਦੇ ਰਹੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕਾਈ ਦੀ ਸੇਵਾ ਕੀਤੀ ਜਾ ਸਕੇ ਤੇ ਅਸੀਂ ਤੁਹਾਡੇ ਚੈਨਲ ਦੇ ਵੀ ਕੋਟਾਨ ਕੋਟਾਨ ਧੰਨਵਾਦੀ ਹਾਂ ਕਿ ਤੁਸੀਂ ਵੀ ਬਹੁਤ ਵੱਡਾ ਬੀੜਾ ਚੁੱਕਿਆ ਕਿ ਲੋਕਾਂ, ਇਹ ਵੀ ਇੱਕ ਬਹੁਤ ਵੱਡਾ ਕੰਮ ਹੈ ਜਿਹੜਾ ਕਿ ਲੋਕਾਂ ਤੱਕ ਚੰਗੇ ਕੰਮਾਂ ਦੀ ਸੇਵਾ ਜਿਹੜੀ ਹੈ ਉਹਨਾਂ ਤੱਕ ਪਹੁੰਚਾਉਣਾ, ਤਾਂ ਕਿ ਲੋਕ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ। ਸੋ ਅਸੀਂ ਤੁਹਾਡੇ ਚੈਨਲ ਦੇ ਵੀ ਕੋਟਾਨ ਕੋਟਾਨ ਧੰਨਵਾਦੀ ਹਾਂ।
ਜੀ, ਸੋ ਅੱਜ ਦਾ ਜਿਹੜਾ ਇੱਕ ਪ੍ਰਮੁੱਖ ਦਿਨ ਹੈ ਸ਼੍ਰੀ ਵਿਸ਼ਵਕਰਮਾ ਜੀ ਦਾ, ਇਹਦੇ ਬਾਰੇ ਵੀ ਦੱਸੋ।
ਵਿਸ਼ਵਕਰਮਾ ਦੇ ਦੋ ਦਿਨ ਜਿਹੜੇ ਨੇ ਮਨਾਏ ਜਾਂਦੇ ਨੇ, ਇੱਕ 17 ਸਤੰਬਰ ਤੇ ਇੱਕ ਮਨਾਇਆ ਜਾਂਦਾ ਦੀਵਾਲੀ ਤੋਂ ਬਾਅਦ ਭਾਈ ਦੂਜ ਵਾਲੇ ਦਿਨ।
ਜੀ।
ਜਿਹੜਾ 17 ਸਤੰਬਰ ਹੈ, ਉਹ ਜਿਵੇਂ ਕਿ ਗ੍ਰੰਥਾਂ ਤੋਂ ਖੋਜ ਕੀਤੀ ਗਈ, ਉਹ ਤੋਂ ਪਤਾ ਲੱਗਾ ਕਿ ਅੱਜ ਵਿਸ਼ਵਕਰਮਾ ਪੂਜਾ, ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ ਤੇ ਜਿਹੜੀ ਦੀਵਾਲੀ ਤੋਂ ਬਾਅਦ ਭਾਈ ਦੂਜ ਵਾਲੇ ਦਿਨ ਭਗਵਾਨ ਰਾਮ ਜੀ ਨੇ ਉਹਨਾਂ ਔਜ਼ਾਰਾਂ ਦੀ ਪੂਜਾ ਕੀਤੀ ਸੀ ਜਿਹੜੇ ਉਹਨਾਂ ਨੇ ਲੜਾਈ ਦੇ ਵਿੱਚ, ਲੰਕਾ ਦੀ ਲੜਾਈ 'ਚ ਵਰਤੇ ਸੀ।
ਜੀ।
ਉਹਨੂੰ ਅਸੀਂ ਸ਼ਸਤਰ ਪੂਜਾ ਦੇ ਰੂਪ 'ਚ ਭਾਈ ਦੂਜ ਵਾਲੇ ਦਿਨ ਮਨਾਉਂਦੇ ਹਾਂ। ਸੋ ਦੋ ਦਿਨ ਅਸੀਂ ਬਾਬਾ ਵਿਸ਼ਵਕਰਮਾ ਜੀ ਦੇ ਉਪਲਬਧ ਵਿੱਚ ਮਨਾਉਂਦੇ ਹਾਂ।
ਜੀ, ਜੈ ਸ਼੍ਰੀ ਵਿਸ਼ਵਕਰਮਾ।
ਜੈ ਸ਼੍ਰੀ ਵਿਸ਼ਵਕਰਮਾ।